ਹਾਂਜੀ ਬਾਈ, ਅੱਜ ਨਾ ਤੁਹਾਨੂੰ ਅਸੀਂ ਇੱਕ ਬਹੁਤ ਹੀ ਵਧੀਆ ਤੇ ਕੰਮ ਦੀ ਵੀਡੀਓ, ਉਸ ਇਨਸਾਨ ਦੀ ਵੀਡੀਓ ਦਿਖਾ ਰਹੇ ਹਾਂ। ਪਹਿਲਾਂ ਜੋ ਤੁਸੀਂ ਸਮਾਨ ਦੇਖ ਰਹੇ ਹੋ, ਤੁਹਾਨੂੰ ਲੱਗ ਰਿਹਾ ਹੋਊਗਾ ਵੀ ਕੋਈ ਸਮਾਨ ਵੱਲੋਂ ਕੋਈ ਫੈਕਟਰੀ ਹੈਗੀ, ਕੋਈ ਬਹੁਤ ਵੱਡੀ ਫੈਕਟਰੀ ਲੱਗ ਰਹੀ ਹੋਊ, ਕਿਉਂਕਿ ਇੰਨਾ ਜ਼ਿਆਦਾ ਸਮਾਨ ਬਣਾਇਆ ਪਿਆ। ਪਹਿਲਾਂ ਇਸ ਵੀਰ ਦੇ ਪਿਛੋਕੜ ਬਾਰੇ ਗੱਲ ਕਰੀਏ ਤਾਂ ਤਕਰੀਬਨ ਇੱਕ ਸਾਲ ਕੁ ਪਹਿਲਾਂ ਅਸੀਂ ਇਸ ਦੀ ਵੀਡੀਓ ਪਾਈ ਸੀ, ਜੋ ਸੜਕ ਦੇ ਕੰਢੇ ਬਹਿ ਕੇ ਨਾ ਵੀਰ ਬਾਥਰੂਮ ਵਾਲੇ ਡੱਗ ਬਣਾਉਂਦਾ ਸੀਗਾ ਤੇ ਲੋਕ ਇਹਨੂੰ ਮਜ਼ਾਕ ਕਰਦੇ ਸੀਗੇ, ਕਿਉਂਕਿ ਇਹਨੇ ਉਸ ਟਾਈਮ ਹੀ ਲਿਖ ਕੇ ਪੋਸਟਰ ਲਾਤਾ ਸੀਗਾ, ਕੌਲਤਾਰ ਡੱਗ ਫੈਕਟਰੀ, ਤੇ ਸੜਕ ਦੇ ਕੰਢੇ ਬਹਿ ਕੇ ਬਣਾਉਂਦਾ ਸੀ। ਤੇ ਅੱਜ ਤੁਸੀਂ ਦੇਖੋ, ਵੀਰ ਨੇ ਅੱਧਾ ਪੌਣਾ ਕਿੱਲਾ ਠੇਕੇ ਤੇ ਲੈ ਕੇ, ਕਿਰਾਏ ਤੇ ਲੈ ਕੇ ਕਿੰਨਾ ਜ਼ਿਆਦਾ ਸਮਾਨ, ਇੰਨਾ ਤਾਂ ਜੇ ਦੇਖੀਏ ਕਿਸੇ ਫੈਕਟਰੀ ਵਾਲੇ ਕੋਲੇ ਵੀ ਮੌਕੇ ਤੇ ਤਿਆਰ ਨਹੀਂ ਹੋਣਾ ਜਿੰਨਾ ਇਹਨੇ ਬਣਾ ਰੱਖਿਆ ਹੈਗਾ। ਗਰੀਬ ਪਰਿਵਾਰ ਦੇ ਵਿੱਚੋਂ ਹੋਣ ਕਰਕੇ ਬਾਈ ਨੇ ਮਿਹਨਤ ਕਰਕੇ ਫਿਰ ਵੀ ਦੇਖੋ ਕਿੰਨਾ ਜ਼ਿਆਦਾ ਸਮਾਨ ਤਿਆਰ ਕਰਕੇ ਕਿੰਨਾ ਕੰਮ ਇੱਕ ਸਾਲ ਦੇ ਵਿੱਚ ਵਿੱਚ ਮੰਨ ਲਓ ਕਿੰਨਾ ਫੈਕਟਰੀ ਨੂੰ ਅੱਗੇ ਲੈ ਕੇ ਗਿਆ ਤੇ ਅੱਜ ਇਹਦੀ ਫੈਕਟਰੀ ਦੇ ਰੂਪ ਦੇ ਵਿੱਚ ਇੰਨਾ ਜ਼ਿਆਦਾ ਸਮਾਨ ਤੇ ਬਣ ਕੇ ਤਿਆਰ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਤੇ ਇਸ ਵੀਰ ਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਜੇ ਕਿਸੇ ਵੀਰ ਨੂੰ ਡੱਗ ਦੀ ਛੱਤ ਪਾਉਣ ਵਾਲੀਆਂ ਸਲੈਬਾਂ ਦੀ, ਜੰਗਲੇ ਵਾਲੀਆਂ ਜਾਲੀਆਂ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਇਸ ਵੀਰ ਦਾ ਅਸੀਂ ਨੰਬਰ ਵੀ ਲਿੰਕ ਦੇ ਵਿੱਚ ਦੇਵਾਂਗੇ, ਤਾਂ ਉਹ ਇਸ ਵੀਰ ਨਾਲ ਸੰਪਰਕ ਕਰ ਸਕਦਾ। ਪਿੰਡ ਕੋਟਦੁੱਨਾ, ਧਨੌਲਾ ਭੀਖੀ ਰੋਡ ਦੇ ਉੱਪਰ, ਇਸ ਪਿੰਡ ਦੇ ਉੱਪਰ ਵੀਰ ਇਹ ਕੰਮ ਕਰਦਾ ਹੈਗਾ। ਤੇ ਜੋ ਵੀ ਵੀਰ ਇਹਨਾਂ ਤੋਂ ਸਮਾਨ ਲੈਣਾ ਚਾਹੁੰਦਾ ਤਾਂ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਵੀਰ ਦਾ ਕੰਮ, ਫੈਕਟਰੀ ਦਾ ਕੰਮ ਹੋਰ ਚੱਲ ਸਕੇ, ਗਰੀਬ ਬੰਦੇ ਨੂੰ ਸਹਾਰਾ ਮਿਲ ਸਕੇ। ਧੰਨਵਾਦ ਜੀ।